ਜਗ ਔਰ ਨ ਜਾਇ ਮਹਾਤਮ ਮੈਂ, ਅਵਤਾਰ ਉਜਾਗਰ ਆਨ ਕੀਓ। ਤਿਨ ਕੇ ਦੁਖ ਕੋਟਿਕ ਦੂਰ ਗਏ, ਮਥੁਰਾ ਜਨ ਅੰਮ੍ਰਿਤ ਨਾਮ ਪੀਓ। ਤਿਨ ਕੇ ਦੁਖ ਕੋਟਿਕ ਦੂਰ ਗਏ, ਤਿਨ ਕੇ ਦੁਖ ਕੋਟਿਕ ਦੂਰ ਗਏ।
ਕੋਟਕ ਦੂਰ ਗਏ, ਕੋਟਕ ਦੂਰ ਗਏ,
ਤਿਨ ਕੇ ਦੁਖ ਕੋਟਿਕ ਦੂਰ ਗਏ, ਤਿਨ ਕੇ ਦੁਖ ਕੋਟਿਕ ਦੂਰ ਗਏ।
ਤਿਨ ਕੇ ਦੁਖ ਕੋਟਕ ਦੂਰ ਗਏ, ਕੇ ਦੁਖ ਕੋਟਕ ਦੂਰ ਗਏ, ਦੁਖ ਦੂਰ ਗਏ, ਤਿਨ ਕੇ ਦੁਖ ਕੋਟਕ ਦੂਰ ਗਏ,
ਤਿਨ ਕੇ ਦੁਖ ਕੋਟਿਕ ਦੂਰ ਗਏ, ਤਿਨ ਕੇ ਦੁਖ ਕੋਟਿਕ ਦੂਰ ਗਏ।
ਕੋਟਕ ਦੂਰ ਗਏ, ਤਿਨ ਕੇ ਦੁਖ ਕੋਟਕ ਦੂਰ ਗਏ, ਦੁਖ ਕੋਟਕ ਦੂਰ ਗਏ, ਦੁਖ ਕੋਟਕ ਦੂਰ ਗਏ,
ਤਿਨ ਕੇ ਦੁਖ ਕੋਟਿਕ ਦੂਰ ਗਏ, ਤਿਨ ਕੇ ਦੁਖ ਕੋਟਿਕ ਦੂਰ ਗਏ।
ਦੁਖ ਕੋਟਕ ਦੂਰ ਗਏ, ਕੇ ਦੁਖ ਕੋਟਕ ਦੂਰ ਗਏ, ਕੋਟਕ ਦੂਰ ਗਏ, ਦੁਖ ਕੋਟਕ ਦੂਰ ਗਏ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਬਾਉ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੇ ਵੱਡੇ ਵੱਡੇ ਮਹਾਂਪੁਰਖਾਂ ਤੋਂ ਸਤਿਗੁਰਾਂ ਦੀ ਬਾਣੀ ਦਾ ਜਸ ਕੀਰਤਨ ਸਰਵਣ ਕੀਤਾ ਹੈ, ਗੁਰ ਇਤਿਹਾਸ ਦੀਆਂ ਵਿਚਾਰਾਂ ਸਰਵਣ ਕੀਤੀਆਂ। ਦਾਸ ਨੇ ਪਹਿਲੀ ਵਾਰ ਦਰਸ਼ਨ ਕੀਤੇ ਚਮਕੌਰ ਸਾਹਿਬ ਦੀ ਧਰਤੀ ਤੇ। ਬਾਬਾ ਜੋਗਿੰਦਰ ਸਿੰਘ ਜੀ ਨੇ ਪੰਦਰਾਂ ਗਰੀਬ ਬੱਚਿਆਂ ਲੜਕੀਆਂ ਦੇ ਆਨੰਦ ਕਾਰਜ ਕਰਾਏ, ਵਿਆਹ ਕੀਤੇ। ਉੱਥੇ ਬਾਬਾ ਜੋਗਿੰਦਰ ਸਿੰਘ ਜੀ ਨੇ ਬ੍ਰਹਮ ਗਿਆਨੀ ਪੂਰਨ ਮਹਾਂਪੁਰਖਾਂ ਦਾ ਜਦੋਂ ਨਾਮ ਲਿਆ, ਜ਼ਿਕਰ ਕੀਤਾ ਬਾਰ-ਬਾਰ, ਇਹ ਆਮ ਇਹਨਾਂ ਦਾ ਬਚਨ ਹੈ। ਬਾਬਾ ਜੋਗਿੰਦਰ ਸਿੰਘ ਦਾ ਮੇਰੇ ਮੁਰਸ਼ਿਦ ਕਹਿੰਦੇ ਆ ਇਹ। ਬਾਬਾ ਜੋਗਿੰਦਰ ਸਿੰਘ ਜੀ ਮਹਾਂਪੁਰਖਾਂ ਦਾ ਨਾਮ ਨਹੀਂ ਲੈਂਦੇ ਚਮਕੌਰ ਸਾਹਿਬ ਵਾਲੇ। ਉਹ ਕਹਿੰਦੇ ਮੇਰੇ ਮੁਰਸ਼ਿਦ ਦਾ ਹੁਕਮ ਹੈ ਵੀ ਸੇਵਾ ਕਰੋ। ਸੇਵਾ ਕਰਨੀ ਵੀ ਕਿਵੇਂ ਹੈ? ਨਿਮਰਤਾ ਦੇ ਨਾਲ। ਨਿਮਰਤਾ ਸਿਖਾਈ ਕਿਹਨੇ? ਧੰਨ ਗੁਰੂ ਅਰਜਨ ਮਹਾਰਾਜ ਜੀ ਨੇ। ਗੁਰੂ ਅਰਜਨ ਮਹਾਰਾਜ ਜੀ ਸ਼ਾਂਤੀ ਦੇ ਪੁੰਜ। ਸਾਰੀਆਂ ਸੰਗਤਾਂ ਨੇ ਇਤਿਹਾਸ ਸਰਵਣ ਕੀਤਾ ਹੈ ਵੀ ਸ਼ਹੀਦੀ ਸਤਿਗੁਰਾਂ ਦੀ ਹੋਈ ਕਿਸ ਵਿਸ਼ੇ ਤੇ। ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਦੇ ਰਿਸ਼ਤੇ ਤੋਂ ਗੱਲ ਵਿਗੜੀ। ਚੰਦੂ ਹੰਕਾਰੀ ਨੇ ਗੁਰੂ ਘਰ ਨੂੰ ਦੱਸਿਆ ਮੋਰੀ, ਆਪ ਬਣਿਆ ਚੁਬਾਰਾ। ਇਸ ਗੱਲ ਤੋਂ ਸਤਿਗੁਰਾਂ ਦੀ ਸ਼ਹੀਦੀ ਹੋਈ। ਸੰਗਤ ਨੇ ਜਦੋਂ ਇਹ ਬਚਨ ਸੁਣੇ ਹੰਕਾਰੀ ਦੇ, ਗੁਰੂ ਅਰਜਨ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਇਸ ਹੰਕਾਰੀ ਦੀ ਧੀ ਦਾ ਰਿਸ਼ਤਾ ਆਪਾਂ ਲੈਣਾ ਨਹੀਂ। ਚੰਦੂ ਨੇ ਖਾਰ ਖਾਧੀ ਜਦੋਂ ਜਵਾਬ ਦਿੱਤਾ ਹੈ। ਗੁਰੂ ਅਰਜਨ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਹਾਉਣ ਦਾ ਮੁੱਖ ਕਾਰਨ ਸੀ। ਮੈਂ ਦੋ ਕੁ ਮਿੰਟਾਂ ਵਿੱਚ ਸਮਾਪਤੀ ਕਰ ਦੇਣੀ ਹੈ। ਉਹ ਬੁਲਾਰਾ ਵਧੀਆ ਨਹੀਂ ਹੁੰਦਾ ਜਿਹੜਾ ਸਟੇਜ ਦਾ ਹੁਕਮ ਨਹੀਂ ਮੰਨਦਾ। ਦਾਸ ਨੇ ਦੋ ਮਿੰਟਾਂ ਵਿੱਚ ਸਮਾਪਤੀ ਕਰ ਦੇਣੀ ਹੈ। ਇਹ ਸਿੱਖਿਆ ਗੁਰੂ ਅਰਜਨ ਮਹਾਰਾਜ ਜੀ ਨੇ ਸਾਨੂੰ ਦਿੱਤਾ ਵੀ ਸੰਗਤ ਦਾ ਬਚਨ ਕਮਾਉਣਾ, ਮਹਾਂਪੁਰਖਾਂ ਦਾ ਬਚਨ ਕਮਾਉਣਾ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰਿਆ। ਜਦੋਂ ਬਾਰ-ਬਾਰ ਬਾਬਾ ਜੋਗਿੰਦਰ ਸਿੰਘ ਜੀ ਬਚਨ ਮਹਾਂਪੁਰਖਾਂ ਦਾ ਕਹਿਣ ਮੇਰੇ ਮੁਰਸ਼ਿਦ ਦਾ ਹੁਕਮ ਹੈ, ਤੇ ਆਨੰਦ ਕਾਰਜਾਂ ਦੀ ਸਮਾਪਤੀ ਆਥਣੇ ਚਾਰ ਪੰਜ ਵੱਜ ਗਏ, ਪੰਦਰਾਂ ਲੜਕੀਆਂ ਦੇ ਵਿਆਹ ਸੀ। ਲੜਕੀਆਂ ਵਿਦਾ ਕਰਕੇ ਸਮਾਨ ਚੁਕਾ ਕੇ ਜਦੋਂ ਬਾਅਦ ਵਿੱਚ ਅਸੀਂ ਬਾਬਾ ਜੋਗਿੰਦਰ ਸਿੰਘ ਜੀ ਨੂੰ ਬੇਨਤੀ ਕਰੀ ਵੀ ਮਹਾਰਾਜ ਤੁਹਾਡੇ ਮੁਰਸ਼ਿਦ ਕਿੱਥੇ ਹੈ, ਉਹ ਆਉਣਗੇ? ਕਹਿੰਦੇ ਉਹ ਨਹੀਂ ਆਉਂਦੇ। ਮੈਂ ਕਿਹਾ ਵੀ ਇਹ ਤਾਂ ਫਿਰ ਆਪਣੇ ਵੀ ਮਾੜੇ ਭਾਗ ਹੈ, ਜਦੋਂ ਮਹਾਂਪੁਰਖਾਂ ਦੇ ਦਰਸ਼ਨ ਨਾ ਹੋਣ ਉਦੋਂ ਮੇਰੇ ਵਰਗਾ ਇਹ ਸਮਝੇ ਵੀ ਆਪਣੇ ਮਾੜੇ ਭਾਗ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਨਾ ਹੋਣ ਉਦੋਂ ਮੇਰੇ ਵਰਗਾ ਇਹ ਸਮਝੇ ਵੀ ਮੇਰੇ ਮਾੜੇ ਭਾਗ ਹੈ, ਮੇਰੇ ਮਾੜੇ ਲੇਖ। ਜਦੋਂ ਦਰਸ਼ਨ ਹੋਣ ਮਹਾਂਪੁਰਖਾਂ ਦੇ, ਦਰਸ਼ਨ ਹੋਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਉਦੋਂ ਉੱਤਮ ਭਾਗ ਹੈ। ਬੜਭਾਗੀ ਸਤ ਸੰਗਤ ਪਾਵੈ, ਭਾਗਹੀਣ
ਭਰਮ ਚੋਟਾਂ ਖਾਵੈ।
ਉਹ ਲਾਹਾ ਦਿਨ ਲੈਂਦੇ ਮਾੜੇ ਭਾਗਾਂ ਵਾਲੇ। ਜਿਹੜੇ ਮਾਗਾ ਮਾੜੇ ਭਾਗਾਂ ਵਾਲੇ ਐ, ਉਹ ਇਹੋ ਜਿਹੇ ਸਮਾਗਮਾਂ ਤੋਂ ਵਾਂਝੇ ਰਹਿ ਜਾਂਦੇ ਆ। ਜਿਹੜਾ ਅੱਜ ਦਾ ਸਮਾਗਮ ਹੈ, ਸਾਡਾ ਕੋਈ ਫੁਰਨਾ ਨਹੀਂ ਸੀ ਆਉਣ ਦਾ, ਪਰ ਸਤਿਗੁਰਾਂ ਨੇ ਕਿਰਪਾ ਕੀਤੀ, ਮਹਾਂਪੁਰਖਾਂ ਨੇ ਉਹ ਬਚਨ ਯਾਦ ਆ ਗਿਆ। ਬਾਬਾ ਜੋਗਿੰਦਰ ਸਿੰਘ ਕਹਿੰਦੇ ਜੀ ਜੇ ਉਹਨਾਂ ਦੇ ਦਰਸ਼ਨ ਕਰਨੇ ਆ ਨਾ, ਵੀ ਤੁਸੀਂ ਮਨ ਦੇ ਵਿੱਚ ਲਾਲਸਾ ਬਣਾਓ ਆਪਦੀ। ਬ੍ਰਹਮਗਿਆਨੀ ਮਹਾਂਪੁਰਖਾਂ ਦੇ ਦਰਸ਼ਨ ਉਦੋਂ ਹੁੰਦੇ ਐ ਜਦੋਂ ਅੰਦਰੋਂ ਫੁਰਨਾ ਹੋਵੇ, ਤਾਰ ਜੁੜੇ।
ਜਿੰਨਾ ਚਿਰ ਅੰਦਰੋਂ ਤਾਰ ਨਹੀਂ ਜੁੜਦੀ, ਓਨਾ ਚਿਰ ਨਾ ਤਾਂ ਸਤਿਗੁਰਾਂ ਦੇ ਦਰਸ਼ਨ ਹੋਣ, ਨਾ ਬ੍ਰਹਮ ਗਿਆਨੀ ਮਹਾਂਪੁਰਖ ਦੇ ਦਰਸ਼ਨ ਹੋਣ। ਦਰਸ਼ਨ ਹੁੰਦੇ ਕਦੋਂ ਆ? ਜਦੋਂ ਉਹਦੀ ਤਾਰ ਪਹੁੰਚਦੀ ਹੈ। ਉਹਦੀ ਤਾਰ ਹੈ ਗੁਰਾਂ ਦੇ ਕੋਲੇ ਪਹੁੰਚ, ਸੱਚੇ ਦਿਲੋਂ ਯਾਦ ਜੇ ਕਰੇ। ਉਹਦੀ ਤਾਰ ਹੈ ਗੁਰਾਂ ਦੇ ਕੋਲੇ ਪਹੁੰਚਦੀ, ਸੱਚੇ ਦਿਲੋਂ ਯਾਦ ਜੇ ਕਰੇ। ਉਹਦੀ
ਤਾਰ ਹੈ ਗੁਰਾਂ ਦੇ ਕੋਲ ਪਹੁੰਚਦੀ, ਸੱਚੇ ਦਿਲੋਂ ਯਾਦ ਉਹਦੀ ਤਾਰ ਹੈ ਗੁਰਾਂ ਦੇ ਕੋਲ ਪਹੁੰਚਦੀ, ਸੱਚੇ ਦਿਲੋਂ ਯਾਦ ਜੋ ਕਰੇ। ਸੱਚੇ ਦਿਲੋਂ ਯਾਦ ਜੋ ਕਰੇ।
ਮੇਰੇ ਪਿਆਰੇ, ਸੱਚੇ ਦਿਲੋਂ ਯਾਦ ਜੇ ਕਰੇ। ਵਾਹਿਗੁਰੂ, ਸੱਚੇ ਦਿਲੋਂ ਯਾਦ ਜੇ ਕਰੇ।
ਪਿਆਰੇ ਪਿਆਰੇ ਜੀ, ਯਾਦ ਜੋ ਕਰੇ।
ਉਹਦੀ ਤਾਰ ਹੈ ਗੁਰਾਂ ਦੇ ਕੋਲੇ ਪਹੁੰਚਦੀ ਲਈ, ਸੱਚੇ ਦਿਲੋਂ
ਯਾਦ ਜੋ ਕਰੇ।
ਉਹਦੀ ਤਾਰ ਹੈ ਗੁਰਾਂ ਦੇ ਕੋਲੇ ਪਹੁੰਚਦੀ, ਸੱਚੇ ਦਿਲੋਂ
ਉਹਦੀ ਤਾਰ ਹੈ ਗੁਰਾਂ ਦੇ ਕੋਲ ਪਹੁੰਚਦੀ,
ਸੱਚੇ ਦਿਲੋਂ ਯਾਦ ਜੇ ਕਰੇ।
ਤਾਰ ਹੈ ਗੁਰਾਂ ਦੇ ਕੋਲ ਪਹੁੰਚਦੀ, ਸੱਚੇ ਦਿਲੋਂ ਯਾਦ ਜੋ ਕਰੇ।
ਗੁਰੂ ਨੇ ਬੇਨਤੀ ਆਪਦੇ ਦਰ ਤੇ ਕਬੂਲ ਕਰੀ। ਮਹਾਂਪੁਰਖ ਵਿਚੋਲੇ ਹੁੰਦੇ ਆ ਬਾਬਾ ਜੋਗਿੰਦਰ ਸਿੰਘ ਵਰਗੇ, ਜਿਹੜੇ ਪੂਰਨ ਮਹਾਂਪੁਰਖ ਦੇ ਦਰਸ਼ਨ ਕਰਵਾ ਦਿੰਦੇ ਨੇ। ਤੇ ਸੁਨੇਹਾ ਮਿਲਿਆ ਦਾਸ ਨੂੰ ਬਾਬਾ ਸੰਤੋਖ ਸਿੰਘ ਜੀ ਦਿਆਲਪੁਰੇ ਵਾਲੇ, ਕਹਿੰਦੇ ਵੀ ਤਿਆਰ ਹੋ ਜਾਓ, ਮਹਾਂਪੁਰਖਾਂ ਦੇ ਸਮਾਗਮ ਤੇ ਜਾਣਾ। ਧੰਨ ਗੁਰੂ ਅਰਜਨ ਮਹਾਰਾਜ ਸ਼ਹੀਦੀ ਗੁਰਪੁਰਬ ਮਨਾਇਆ ਮਹਾਂਪੁਰਖਾਂ ਨੇ। ਅਸੀਂ ਨਾ ਤਾਂ ਕੀਰਤਨ ਕਰਨ ਵਾਲੇ ਆ ਭਾਈ, ਨਾ ਹੀ ਪਾਠੀ ਆ, ਨਾ ਹੀ ਰਾਗੀ ਆ। ਇਹ ਤਾਂ ਗੁਰੂ ਨੇ ਕਿਰਪਾ ਕਰੀ ਵੀ ਮਹਾਂਪੁਰਖਾਂ ਦੇ ਦਰਸ਼ਨ ਜ਼ਰੂਰ ਕਰਨ ਦੀ ਲਾਲਸਾ ਸੀ। ਇਹ ਵੀ ਬੇਨਤੀ ਸੁਣ ਲਓ ਵੀ ਜੇ ਪੂਰਨ ਮਹਾਂਪੁਰਖ ਬ੍ਰਹਮ ਗਿਆਨੀ ਦਰਸ਼ਨ ਹੋ ਜਾਣ ਨਾ, ਬੈਟਰੀ ਰੀਚਾਰਜ ਹੋ ਜਾਂਦੀ ਹੈ। ਜਿਹੜੀ ਡਾਊਨ ਬੈਟਰੀ ਹੋਈ ਹੁੰਦੀ ਨਾ, ਮਨ ਨਹੀਂ ਜੁੜਦਾ ਬਾਣੀ ਕੰਨੀ, ਬਿਰਤੀ ਨਹੀਂ ਜੁੜਦੀ। ਇਹਦਾ ਕਾਰਨ ਹੁੰਦਾ ਹੈ ਵੀ ਬੈਟਰੀ ਡਾਊਨ ਹੋਈ ਵੀ ਹੁੰਦੀ ਹੈ। ਪੂਰਨ ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਦਰਸ਼ਨ ਕਰ ਲਓ, ਬੈਟਰੀ ਫੁੱਲ।
ਸਤਿ ਸ਼੍ਰੀ ਅਕਾਲ।
ਅਸੀਂ ਤਾਂ ਬੈਟਰੀ ਪਾਈ ਰੀਚਾਰਜ ਕਰਨ ਵਾਸਤੇ ਇੱਥੇ ਆਏ ਆ, ਤੇ ਸੰਗਤ ਬੇਨਤੀ ਪ੍ਰਵਾਨ ਕਰੋ, ਸੁਣਾਉਣ ਨਹੀਂ ਆਏ, ਸੁਣਨ ਵਾਸਤੇ ਆਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।